ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮਰ ਸਿਰਫ ਇੱਕ ਗਿਣਤੀ ਹੁੰਦੀ ਹੈ। ਜੇ ਮਨ ਜਵਾਕ ਹੋਵੇ ਤਾਂ ਬੰਦਾ ਦੌੜਾ ਦੌੜਾ ਕੇ ਦੁਨੀਆ ਨੂੰ ਪਿੱਛੇ ਛੱਡ ਸਕਦਾ। ਇਹ ਗੱਲ ਸਿਰਫ ਕਹਾਣੀ ਨਹੀਂ, ਇਹ ਬਾਬਾ ਫੌਜਾ ਸਿੰਘ ਨੇ ਇਹ ਗੱਲ ਸੱਚ ਕਰ ਦਿਖਾਈ ਹੈ। ਆਓ ਆਪਾਂ ਜਾਣਦੇ ਹਾਂ ਬਾਬਾ ਫੌਜਾ ਸਿੰਘ ਜੀ ਬਾਰੇ ਕੁਝ ਗੱਲਾਂ। ਬਾਬਾ ਜੀ ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਬਿਆਸ ਨੇੜਲੇ ਪਿੰਡ ਹੋਇਆ ਅਤੇ ਬਾਬਾ ਜੀ ਦਾ ਬਚਪਨ ਬਹੁਤ ਹੀ ਕਮਜ਼ੋਰੀ ਦੇ ਵਿੱਚ ਬੀਤਿਆ। ਲੋਕ ਕਹਿੰਦੇ ਸਨ ਵੀ ਇਹ ਤਾਂ ਤੁਰ ਨਹੀਂ ਸਕਦਾ, ਦੌੜੇਗਾ ਕਿਵੇਂ? ਪਰ ਸਮੇਂ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੁੰਦਾ। ਪੰਜ ਸਾਲ ਦੀ ਉਮਰ ਤੱਕ ਬਾਬਾ ਫੌਜਾ ਸਿੰਘ ਜੀ ਤੁਰਨ ਜੋਗੇ ਵੀ ਨਹੀਂ ਸੀ, ਪਰ ਉਹਨਾਂ ਦਾ ਰੱਬ 'ਤੇ ਵਿਸ਼ਵਾਸ ਸੀ। ਉਹਨਾਂ ਨੂੰ ਦ੍ਰਿੜਤਾ ਸੀ ਵੀ ਮੈਂ ਕੁਛ। ਜ਼ਿੰਦਗੀ ਲੰਘਦੀ ਰਹੀ, ਖੇਤਾਂ 'ਚ ਕੰਮ ਕਰਦੇ ਰਹੇ, ਆਪਣੇ ਮਾਂ ਪਿਓ ਨਾਲ ਥੋੜ੍ਹਾ ਬਹੁਤ ਕੰਮ ਕਰਾਉਂਦੇ ਰਹੇ, ਥੋੜ੍ਹੇ ਬਹੁਤ ਤੁਰਨ ਜੋਗੇ ਹੋਏ।
ਕਰੂੰਗਾ।
ਉਸ ਤੋਂ ਬਾਅਦ ਆਪਣਾ ਜੀਵਨ ਸ਼ੁਰੂ ਕੀਤਾ। ਫਿਰ ਉੱਨੀ ਸੌ ਬਾਨਵੇਂ ਵਿੱਚ ਬਾਬਾ ਜੀ ਲੰਡਨ ਚਲੇ ਗਏ।
ਉਹਨਾਂ ਦੀ
ਉਮਰ ਉਸ ਟਾਈਮ ਇਕਿਆਸੀ ਸਾਲ ਸੀ ਅਤੇ ਉਹਨਾਂ ਦੇ ਦਿਲ ਵਿੱਚ ਆਇਆ ਕਿ ਹੁਣ ਮੈਂ ਦੌੜਾਂਗਾ। ਉਹਨਾਂ ਦਾ ਮਨ ਕੀਤਾ ਅਤੇ ਉਹਨਾਂ ਨੇ ਦੌੜ 'ਚ ਭਾਗ ਲਿਆ। ਲੋਕ ਹੱਸੇ, ਪਰ ਬਾਬਾ ਫੌਜਾ ਸਿੰਘ ਜੀ ਨੇ ਸਿਰਫ ਦੌੜ ਹੀ ਨਹੀਂ ਦੌੜੀ, ਇੱਕ ਇਤਿਹਾਸ ਬਣਾਇਆ। ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਬਾਬਾ ਫੌਜਾ ਸਿੰਘ ਜੀ ਨੇ ਪਹਿਲੀ ਮੈਰਾਥਨ ਦੌੜੀ, ਲੰਡਨ ਮੈਰਾਥਨ ਦੋ ਹਜ਼ਾਰ। ਅਤੇ ਫਿਰ ਇੱਕ ਦੇ ਪਿੱਛੇ ਇੱਕ Toronto, U K, London, New York Baba ji ਦੌੜਦੇ ਗਏ ਅਤੇ ਲੋਕ ਹੌਲੀ ਹੌਲੀ ਉਹਨਾਂ ਨੂੰ ਕਹਿਣ ਲੱਗੇ ਟਰਬਨ ਟੋਰਨਾਡੋ। ਸੰਨ ਦੋ ਹਜ਼ਾਰ ਗਿਆਰਾਂ, ਉਮਰ ਸੀ ਸੌ ਸਾਲ ਅਤੇ ਬਾਬਾ ਜੀ ਨੇ ਦੌੜ ਲਗਾਈ, ਅੱਠ ਘੰਟੇ ਪੱਚੀ ਮਿੰਟ ਮੈਰਾਥਨ ਦੌੜੇ ਅਤੇ ਉਹਨਾਂ ਦਾ ਨਾਮ ਗਿਨੀਜ਼ ਬੁੱਕ ਦੇ ਵਿੱਚ ਆਇਆ। ਲੋਕ ਹੈਰਾਨ ਹੋਏ, ਬਾਬਾ ਜੀ ਨੇ ਸੌ ਸਾਲ ਦੀ ਉਮਰ ਦੇ ਵਿੱਚ ਇਹ ਕਰ ਦਿੱਤਾ। ਬਾਬਾ ਜੀ ਨੇ ਸਦਾ ਇੱਕੋ ਹੀ ਗੱਲ ਕਹੀ ਹੈ, ਨਾ ਮੈਂ ਜਿੰਮ ਗਿਆ, ਨਾ ਮੈਂ ਮੀਟ ਖਾਧਾ, ਨਾ ਮੈਂ ਸ਼ਰਾਬ ਪੀਤੀ ਹੈ, ਮੇਰਾ ਸਹਾਰਾ ਸਿਰਫ ਰੱਬ ਹੈ, ਉਹਦੇ ਆਸਰੇ ਮੈਂ ਸਭ ਕੁਛ ਕਰਦਾ। ਬਾਬਾ ਜੀ ਦਾ ਰੂਟੀਨ ਸੀਗਾ ਰੋਟੀ, ਲੱਡੂ, ਦਾਲ ਅਤੇ ਰੋਜ਼ਾਨਾ ਰੱਬ ਦੀ ਭਗਤੀ, ਵਾਹਿਗੁਰੂ ਦਾ ਸਿਮਰਨ। ਉਹਨਾਂ ਦੇ ਆਸਰੇ ਬਾਬਾ ਜੀ ਨੇ ਸਭ ਕੁਛ ਕੀਤਾ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਬਾ ਜੀ ਓਲੰਪਿਕ ਟਾਰਚ ਲੈ ਕੇ ਦੌੜੇ। ਲੋਕ ਉਹਨਾਂ 'ਤੇ ਹੱਸੇ ਨਹੀਂ, ਲੋਕਾਂ ਨੇ ਉਹਨਾਂ ਨੂੰ ਸਲਾਮ ਕੀਤਾ, ਉਹਨਾਂ ਦੇ ਇਸ ਜਜ਼ਬੇ ਨੂੰ ਸਲਾਮ। ਅੱਜ ਜਦੋਂ ਅਸੀਂ ਖਬਰ ਸੁਣੀ ਕਿ ਬਾਬਾ ਫੌਜਾ ਸਿੰਘ ਜੀ ਸਾਥੋਂ ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਸਾਥੋਂ ਦੂਰ ਹੋ ਗਏ, ਚਲੇ ਗਏ, ਰੁਖਸਤ ਹੋ ਗਏ, ਤਾਂ ਮਨ ਬਹੁਤ ਉਦਾਸ ਹੋਇਆ, ਪਰ ਬਾਬਾ ਜੀ ਨੇ ਸਾਨੂੰ ਇੱਕ ਵਸੀਅਤ ਦੇ ਦਿੱਤੀ, ਕਦੇ ਨਾ ਹਾਰੋ, ਦਿਲ 'ਚ ਸੱਚਾਈ ਰੱਖੋ ਅਤੇ ਹਰ ਦਿਨ ਮੈਰਾਥਨ ਵਾਂਗੂ ਜੀਓ।
ਜ਼ਿੰਦਗੀ ਥੋੜ੍ਹੀ ਉਦਾਸ ਹੋ ਗਈ। ਹੌਸਲਾ।
ਇਹ ਉਹਨਾਂ ਦੇ ਸ਼ਬਦ ਸਨ। ਬਾਬਾ ਚਲਾ ਗਿਆ, ਪਰ ਸਾਡੀ ਅਸਲ ਦੌੜ ਹੁਣ ਸ਼ੁਰੂ ਹੋਈ ਹੈ। ਇਹ ਸੀ ਬਾਬਾ ਜੀ ਬਾਰੇ ਕੁਝ ਗੱਲਾਂ।
ਤੁਹਾਨੂੰ।
ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।